ਸਵਾਗਤ ਹੈ ਦਰਸ਼ਕੋ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਬਰਨਾਲਾ ਨਿਹਾਲ ਸਿੰਘ ਵਾਲਾ ਰੋਡ ਦੇ ਉੱਪਰ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ BAJAJ AGENCY ਦਾ ਬੈਨਰ ਲੱਗਿਆ ਹੋਇਆ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ BAJAJ AGENCY ਵੱਲੋਂ ਨਵੇਂ-ਨਵੇਂ ਆਫਰ ਦਿੱਤੇ ਜਾ ਰਹੇ ਆ। ਅਗਰ ਤੁਸੀਂ ਕੋਈ ਵੀ ਬਾਈਕ ਲੈਂਦੇ ਹੋ, ਉਹ ਕਿਹੜੇ ਆਫਰ ਆ ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦੇ ਆ। ਦੋਸਤੋ, ਜਦੋਂ ਤੁਸੀਂ ਕੋਈ ਬਾਈਕ ਖਰੀਦਦੇ ਹੋ ਤੇ ਇਸ ਵਾਰ ਇਹਨਾਂ ਵੱਲੋਂ ਵੱਡਾ ਆਫਰ ਦਿੱਤਾ ਗਿਆ, ਵਾਸ਼ਿੰਗ ਮਸ਼ੀਨ, ਮਿਕਸਰ ਗ੍ਰਾਈਂਡਰ, ਹੋਰ ਵੀ ਬਹੁਤ ਸਾਰੇ ਜਿਹੜੇ ਇਨਾਮ ਆ ਉਹ ਬਾਈਕ ਦੇ ਨਾਲ ਮਿਲਣਗੇ। ਇੱਥੋਂ ਦੇ ਸਟਾਫ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਹੋਰ ਕਿਹੜੇ-ਕਿਹੜੇ ਆਫਰ ਨੇ।
ਅਸੀਂ ਧੰਨਵਾਦ ਕਰਦੇ ਹਾਂ ਜੀ JVS media ਦਾ, ਜਿਨ੍ਹਾਂ ਨੇ ਸਾਡੇ ਸ਼ੋਰੂਮ ਤੇ ਆ ਕੇ ਸਾਡੇ ਲਗਾਏ ਗਏ ਆਫਰਾਂ ਨੂੰ ਸਮੁੱਚੇ ਜਨਤਕ ਲੋਕਾਂ ਤੱਕ ਪਹੁੰਚਾਉਣ ਦੀ ਪਹਿਲ ਕੀਤੀ ਹੈ।
ਜੀ।
ਮੇਰਾ ਨਾਮ ਆਕਾਸ਼ਦੀਪ ਸਿੰਘ, ਮੈਂ BAJAJ AGENCY ਵਿੱਚ ਸੇਲਜ਼ਮੈਨ ਦੇ ਤੌਰ ਤੇ ਕੰਮ ਕਰਦਾ ਹਾਂ। ਮੇਰੇ ਨਾਲ ਮੇਰੇ ਭਰਾ ਬੰਟੀ, ਜੋ ਕਿ ਕਲਰਕ ਦੇ ਤੌਰ ਤੇ ਕੰਮ ਕਰਦੇ ਆ। ਇੱਧਰ ਵੀਰਾ ਅਮਨਦੀਪ ਸਿੰਘ, ਇਹ ਵਰਕਸ਼ਾਪ ਵਿੱਚ ਵਰਕਰ ਦੇ ਤੌਰ ਤੇ ਕੰਮ ਕਰਦੇ ਨੇ।
ਜੀ, ਦੀਵਾਲੀ ਆ ਰਹੀ ਹੈ, ਕਿਹੜੇ ਆਫਰ?
ਦੀਵਾਲੀ ਦੇ ਆਫਰ ਜੀ, ਦੀਵਾਲੀ ਬੰਪਰ ਇਹ ਆਫਰ ਆਗਾ ਕਿ ਅਸੀਂ 5000 ਰੁਪਇਆ ਡਾਊਨ ਪੇਮੈਂਟ ਭਰ ਕੇ ਗਾਹਕ ਨੂੰ ਮੋਟਰਸਾਈਕਲ ਦਿੰਦੇ ਹਾਂ, ਜਿਹਦੇ ਵਿੱਚ GST 28% ਦੀ ਜਗ੍ਹਾ 18% ਦਿੱਤਾ ਜਾ ਰਿਹਾ ਹੈ। ਅਤੇ ਇਸ ਤੋਂ ਇਲਾਵਾ ਅਸੀਂ ਗਾਹਕਾਂ ਨੂੰ ਬੰਪਰ ਡਰਾ ਵਿੱਚ ਇਨਾਮ ਵੀ ਕੱਢ ਰਹੇ ਹਾਂ, ਜਿਸ ਵਿੱਚ ਵਾਸ਼ਿੰਗ ਮਸ਼ੀਨ, ਜੂਸਰ ਅਤੇ ਹੋਰ ਅਨੇਕਾਂ ਇਨਾਮ ਦਿੱਤੇ ਜਾਣੇ ਹਨ ਅਤੇ ਇਹ ਇਨਾਮ 10 ਨਵੰਬਰ ਨੂੰ ਦਰਸ਼ਕਾਂ ਦੀ ਕਚਹਿਰੀ ਵਿੱਚ ਬਜਾਜ ਸ਼ੋਰੂਮ ਵਿੱਚ ਕੱਢੇ ਜਾਣਗੇ।
ਜੀ, ਜੇਕਰ ਮੈਂ ਗ੍ਰਾਹਕ ਦੀ ਗੱਲ ਕਰਾਂ, ਕਿੱਥੋਂ ਕਿੱਥੋਂ ਪਹੁੰਚਦੇ ਆ?
ਗਾਹਕ ਜੀ ਆਪਣੇ ਨਾਲ ਲੱਗਦੇ ਪਿੰਡਾਂ ਵਿੱਚੋਂ ਬਹੁਤ ਆ ਰਹੇ ਹਨ ਅਤੇ ਇਹਨਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ।
ਕਿਸ ਤਰ੍ਹਾਂ ਦੀ ਸਰਵਿਸ ਦਿੱਤੀ ਜਾਂਦੀ ਹੈ ਗਾਹਕ ਦੀ?
ਸਰਵਿਸ ਜੀ ਇਹ ਹੈਗੀ ਕਿ ਆਪਾਂ ਜੋ ਆਪਣੇ ਕੋਲ ਪਾਸੋਂ ਨਵਾਂ ਬਾਈਕ ਖਰੀਦ ਕੇ ਲੈ ਜਾਂਦਾ ਹੈ, ਉਸ ਵਿੱਚ ਆਪਾਂ 5 ਸਾਲ ਇੰਜਨ ਦੀ ਗਾਰੰਟੀ, 3 ਸਰਵਿਸਾਂ ਫ੍ਰੀ ਅਤੇ ਇਸ ਤੋਂ ਇਲਾਵਾ ਹੋਰ ਵੀ ਸਰਵਿਸਾਂ ਦਿੱਤੀਆਂ।
ਸਰ, ਕੀ ਨਾਮ ਹੈ ਤੁਹਾਡਾ?
ਜੈ ਜਿੰਦਰਪਾਲ।
ਕਿੰਨੇ ਟਾਈਮ ਤੋਂ ਤੁਸੀਂ ਇੱਥੋਂ ਜਿਹੜੀ ਬਾਈਕ ਖਰੀਦੀ ਸੀ?
ਇੱਥੋਂ 4 ਸਾਲ ਹੋ ਗਏ ਲਗਾਤਾਰ ਲਿਜਾ ਰਹੇ ਬਾਈਕ ਦੋ ਵਾਰੀ।
ਕਿੱਦਾਂ ਦੀ ਸਰਵਿਸ ਹੈ ਇਹਨਾਂ ਦੀ?
ਬਹੁਤ ਬੈਸਟ ਸੀ।
ਜੀ, ਜਿਹੜੇ ਦੋਸਤ ਦੇਖ ਰਹੇ ਹੋਣਗੇ, ਕੀ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਜਿੱਥੋਂ ਲੈ ਬਾਈਕ ਇੱਥੋਂ ਲਈ ਜਾਵੇ ਜੱਸਲ ਤੋਂ, ਵਧੀਆ ਸਰਵਿਸ ਦੇ ਰਹੇ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਜੀ।
ਜੀ। ਦਰਸ਼ਕੋ, ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ ਰੋਡ ਤੇ BAJAJ AGENCY ਨੇੜੇ ICICI bank ਦੇ ਕੋਲ ਏਜੰਸੀ ਆ ਤੇ ਦੀਵਾਲੀ ਤੇ ਬਹੁਤ ਸਾਰੇ ਆਫਰ ਦਿੱਤੇ ਗਏ ਆ। ਅਸੀਂ ਇਹਨਾਂ ਦੇ ਸਟਾਫ ਦੇ ਨਾਲ ਗੱਲਬਾਤ ਕੀਤੀ ਆ ਤੇ ਇੱਥੇ ਕਸਟਮਰ ਵੀ ਆਏ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਕਿ ਸਰਵਿਸ ਬਹੁਤ ਵਧੀਆ। ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ ਆ, ਜੇਕਰ ਉਹਨਾਂ ਨੇ ਬਜਾਜ ਦਾ ਕੋਈ ਵੀ ਬਾਈਕ ਖਰੀਦਣਾ ਤਾਂ ਇੱਥੇ ਜ਼ਰੂਰ ਵਿਜ਼ਿਟ ਕਰੋ ਤੇ ਕਿਸ ਤਰ੍ਹਾਂ ਦੀ ਸਰਵਿਸ ਆ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਵੇਗਾ, ਕਿਉਂਕਿ ਅਸੀਂ ਗੱਲਬਾਤ ਕੀਤੀ, ਉਹਨਾਂ ਦਾ ਕਿ ਬਹੁਤ ਵਧੀਆ ਸਰਵਿਸ ਆ ਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜੇ ਤੁਸੀਂ ਆਫਰ ਆ ਉਹਨਾਂ ਦਾ ਲਾਭ ਉਠਾ ਸਕਦੇ ਹੋ। ਬਹੁਤ ਸਾਰੇ ਜਿਹੜੇ ਗਿਫਟ ਵੀ ਨਾਲ ਦਿੱਤੇ ਜਾਣੇ ਆ।